ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਮੈਂ ਲੱਗੀ ਆ ਜੀ ਕੱਟ ਵਰਕ ਮੂਰੀ ਬਣਾਉਣ, ਠੀਕ ਹੈ ਜੀ, ਕਿਉਂਕਿ ਇਹ ਮੈਂ ਇੰਸਟਾ ਤੇ ਵੀਡੀਓ ਪਾਈ ਸੀਗੀ ਕੱਟ ਵਰਕ ਮੂਰੀਆਂ ਵਾਲੇ ਆਪਾਂ ਨੂੰ ਚਾਰ ਸੂਟ ਆਏ ਸੀਗੇ, ਤਿੰਨ ਮੈਂ ਬਣਾ ਚੁੱਕੀ ਆ ਤੇ ਇੱਕ ਮੈਂ ਲਾਸਟ ਵਾਲਾ ਰੈਡੀ ਕਰਨ ਲੱਗੀ ਆ। ਤੇ ਮੇਰੀਆਂ ਭੈਣਾਂ ਦੇ ਕਾਫੀ ਜ਼ਿਆਦਾ ਕਮੈਂਟ ਸੀਗੇ, ਦੀਦੀ ਸਾਨੂੰ ਇਹ ਵੀ ਦੱਸਿਓ ਵੀ ਕਿੱਦਾਂ ਬਣਦੇ ਆ, ਹਨਾ। ਤੇ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਣ ਲੱਗੀਆਂ, ਤੇ ਆਪਾਂ ਨੂੰ ਕਟਾਮ ਬਣੇ ਬਣਾਏ ਵੀ ਮਿਲ ਜਾਂਦੇ ਆ, ਤੁਹਾਨੂੰ ਘਰੇ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਕੱਟ ਵਰਕ ਦੀ ਮੂਹਰੀ ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਹਰ ਸ਼ਾਪ ਤੋਂ ਮਿਲ ਜਾਂਦੀ ਹੈ, ਠੀਕ ਹੈ ਜੀ, ਜਿਨ੍ਹਾਂ ਤੋਂ ਆਪਾਂ ਲੈਸਾਂ ਲੈਂਦੇ ਆ, ਠੀਕ ਹੈ ਜੀ। ਤੇ ਆਪਾਂ ਨੇ ਕੱਟ ਵਰਕ ਦੀਆਂ ਇਹ ਦੋਨੇ ਮੂਹਰੀਆਂ ਲੱਤੀਆਂ ਹੋਈਆਂ, ਮੂਹਰੀਆਂ ਦਾ ਮਤਲਬ ਬੁਕਰਮ ਲੱਤੀ ਹੋਈ ਆ, ਠੀਕ ਆ। ਤੇ ਆਪਾਂ ਨੇ ਇਹ ਕੱਪੜਾ ਲੱਤਾ ਹੋਇਆ ਸਲਵਾਰ ਦਾ। ਤੇ ਪਹਿਲਾਂ ਤੁਸੀਂ ਇਹਨੂੰ ਕੱਪੜੇ ਨੂੰ ਪ੍ਰੈਸ ਕਰ ਲੈਣੀ ਚੰਗੀ ਤਰ੍ਹਾਂ, ਤੇ ਇਹ ਵਾਲਾ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਨੇ ਪ੍ਰੈਸ ਨਾਲ ਹੀ ਚਿਪਕਾਉਣਾ ਹੈ, ਠੀਕ ਆ। ਤੇ ਆਜੋ ਹੁਣ ਤੁਸੀਂ ਦੇਖੋ ਵੀ ਮੈਂ ਕਿੱਦਾਂ ਕਰਦੀ ਆ, ਠੀਕ ਹੈ। ਪਹਿਲਾਂ ਚੰਗੀ ਤਰ੍ਹਾਂ ਆਪਾਂ ਨੇ ਪ੍ਰੈਸ ਕਰ ਲੈਣੀ ਆ, ਤੇ ਆਪਾਂ ਨੇ ਪ੍ਰੈਸ ਕਰ ਲਈ ਜੀ, ਠੀਕ ਹੈ। ਪ੍ਰੈਸ ਕਰਨ ਤੋਂ ਬਾਅਦ ਨਾ ਤੁਸੀਂ ਬੁਕਰਮ ਚੱਕਣੀ ਆ, ਬੁਕਰਮ ਦੇ ਜਿਹੜੇ ਕਟਾਮ ਹੈ ਤੁਸੀਂ ਇੱਧਰਲੀ ਸਾਈਡ ਰੱਖਣੀ ਆ, ਠੀਕ ਆ। ਤੇ ਜਿੰਨਾ ਜਿੰਨਾ ਆਪਾਂ ਨੇ ਆ ਦੇਖੋ ਹੁਣ ਇੰਨਾ ਇੰਨਾ ਕੱਪੜਾ ਛੱਡ ਲੈਣਾ, ਇੱਕ ਇੱਕ ਇੰਚ, ਹਨਾ, ਇੱਕ ਇੰਚ ਦਾ ਹੀ ਉਹ ਹੋ ਜਾਣਾ। ਦੇਖੋ ਕਟਾਮਾ ਸਣੇ ਇੱਕ ਇੰਚ ਹੋ ਗਿਆ, ਠੀਕ ਆ। ਜਿੱਥੇ ਕਟਾਮ ਆ ਰਿਹਾ ਉੱਥੇ ਇੱਕ ਇੰਚ, ਤੁਸੀਂ ਇੱਕ ਇੰਚ ਕੱਪੜਾ ਛੱਡ ਲੈਣਾ ਅੱਗੇ। ਉਸ ਤੋਂ ਬਾਅਦ ਤੁਸੀਂ ਪ੍ਰੈਸ ਚੱਕਣੀ, ਪ੍ਰੈਸ ਨਾਲ ਇਹਨੂੰ ਚੰਗੀ ਤਰ੍ਹਾਂ ਚਿਪਕਾ ਲੈਣਾ। ਇੰਨਾ ਕਿ ਕੱਪੜਾ ਛੱਡਣਾ ਤੁਸੀਂ, ਵੱਧ ਨਹੀਂ ਛੱਡਣਾ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਆ ਦੇਖੋ ਜੀ, ਇਹ ਆਪਣਾ ਚਿਪਕ ਗਿਆ ਬਿਲਕੁਲ। ਤੇ ਆਪਾਂ ਨੇ ਦੂਜੀ ਸਾਈਡ, ਜਿਵੇਂ ਆਹ ਵਾਲੀ ਸਾਈਡ ਰਹਿ ਗਈ, ਤੇ ਆਪਾਂ ਨੇ ਦੂਜੀ ਮੂਹਰੀ ਚੱਕਣੀ ਆ, ਤੇ ਤੁਸੀਂ ਦੇਖ ਲੈਣਾ ਵੀ ਕਿੱਧਰਲੀ ਸਾਈਡ ਤੋਂ ਚਿਪਕੂਗਾ ਇਹ, ਠੀਕ ਹੈ। ਇੱਧਰਲੀ ਸਾਈਡ ਤੋਂ ਫਿਰ ਇੱਕ ਇੰਚ ਛੱਡ ਕੇ ਬਰਾਬਰ ਛੱਡ ਲੈਣਾ ਬਿਲਕੁਲ, ਠੀਕ ਹੈ। ਤੇ ਆ ਦੇਖੋ ਜੀ, ਹੁਣ ਇਹ ਵੀ ਆਪਣਾ ਚਿਪਕ ਗਈ ਬੁਕਰਮ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਬੁਕਰਮ ਦੀ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਕਟਿੰਗ ਕਰਨ ਤੋਂ ਬਾਅਦ ਇਹਨੂੰ ਸੈਂਟਰ ਚੋਂ ਵੀ ਕਟਿੰਗ ਕਰ ਲੈਣਾ ਤੁਸੀਂ, ਕਿਉਂਕਿ ਇੰਨਾ ਇੰਨਾ ਕੱਪੜਾ ਆਪਣਾ ਉੱਪਰ ਆਉਣਾ ਚਾਹੀਦਾ। ਆਹ ਦੇਖੋ, ਠੀਕ ਹੈ। ਇਹਨੂੰ ਇੱਦਾਂ ਫੋਲਡ ਕਰਕੇ, ਇੱਦਾਂ ਡਬਲ ਫੋਲਡ ਕਰਕੇ, ਇੱਦਾਂ ਫਿਨਿਸ਼ਿੰਗ ਨਾਲ ਚੰਗੀ ਤਰ੍ਹਾਂ ਸਿਲਾਈ ਮਾਰਨੀ, ਮੈਂ ਤੁਹਾਨੂੰ ਮਾਰ ਕੇ ਦਿਖਾਉਣੀ ਆ। ਤੇ ਉਸ ਤੋਂ ਬਾਅਦ ਇੱਧਰਲੇ ਦੀ ਵੀ ਆਪਾਂ ਨੇ ਕਟਿੰਗ ਕਰ ਲੈਣੀ ਆ।
ਠੀਕ ਹੈ ਜੀ। ਕਟਿੰਗ ਕਰ ਲਈ ਤੇ ਆਜੋ ਹੁਣ ਮੈਂ ਤੁਹਾਨੂੰ ਬੁਕਰਮ ਜੜਨੀ ਦੱਸਦੀ ਹਾਂ, ਕਟਾਮ ਕਿੱਦਾਂ ਕੱਢਣੇ ਆ, ਫਿਨਿਸ਼ਿੰਗ ਨਾਲ ਪ੍ਰੋਪਰ ਆਪਾਂ ਨੇ ਕੰਮ ਕਰਨਾ, ਠੀਕ ਹੈ ਜੀ। ਆਜੋ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਹੁਣ ਆਪਾਂ ਨੇ ਦੇਖੋ ਇਹਨੂੰ ਨਾ ਕੱਪੜੇ ਨੂੰ ਚੰਗੀ ਤਰ੍ਹਾਂ ਇਦਾਂ ਵਿਛਾ ਕੇ, ਠੀਕ ਹੈ, ਇਹਦੇ ਉੱਪਰ ਬੁਕਰਮ ਦੇ ਉੱਪਰ ਇਦਾਂ ਡਬਲ ਫੋਲਡ ਕਰ ਲੈਣਾ, ਠੀਕ ਹੈ, ਕਿਉਂਕਿ ਆਪਣੇ ਕੋਲ ਕੱਪੜਾ ਵਾਧੂ ਹੈ। ਤੁਸੀਂ ਕਟਿੰਗ ਵੀ ਕਰ ਸਕਦੇ ਆ, ਵਿੱਚ ਵੀ ਫੋਲਡ ਕਰ ਸਕਦੇ ਆ, ਠੀਕ ਹੈ। ਬੜੇ ਵਖੀਏ ਨਾਲ ਕਰ ਲਓ ਤੁਸੀਂ ਬੇਸ਼ੱਕ, ਠੀਕ ਹੈ, ਇਦਾਂ, ਠੀਕ ਹੈ ਜੀ। ਤੇ ਆਹ ਚੀਜ਼ ਵੀ ਫਿਰ ਜਿਹੜਾ ਵਾਧੂ ਹੈ ਤੁਸੀਂ ਇਦਾਂ ਡਬਲ ਫੋਲਡ ਕਰ ਲਓ। ਤੇ ਹਾਂਜੀ, ਆਪਾਂ ਨੇ ਇਦਾਂ ਨਾ ਕੱਪੜਾ ਫੋਲਡ ਕਰ ਲਿਆ, ਠੀਕ ਹੈ। ਤੁਸੀਂ ਪਤਾ ਕੀ ਕਰਨਾ ਹੁਣ, ਤੁਸੀਂ ਇਹਨੂੰ ਇਦਾਂ ਕਰ ਲੈਣਾ ਤੇ ਇਹਦਾ ਕਟਾਮ ਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਸੈਂਟਰ ਇਹ ਜ਼ਰੂਰ ਕਰਿਓ ਤੁਸੀਂ ਬੁਕਰਮ ਜੜਨ ਤੋਂ ਪਹਿਲਾਂ, ਠੀਕ ਹੈ। ਉਰੇ ਤੁਸੀਂ ਕੱਟ ਲਾ ਲੈਣਾ, ਠੀਕ ਹੈ, ਛੋਟਾ ਜਿਹਾ, ਠੀਕ ਹੈ। ਦੋਨਾਂ ਸਾਈਡਾਂ ਤੇ ਤੁਸੀਂ ਇਦਾਂ ਫੋਲਡ ਕਰਕੇ ਉਰੇ ਕੱਟ ਲਾ ਲੈਣਾ, ਦੋਨਾਂ ਸਾਈਡਾਂ ਤੇ ਲਾ ਲਿਆ। ਤੇ ਹੁਣ ਆਪਾਂ ਨੇ ਸਲਵਾਰ ਦੇ ਜਿੱਥੇ ਪੌਂਚੇ ਬਣਾਉਣੇ ਆ ਉਹ ਵੀ ਆਪਾਂ ਨੇ ਪ੍ਰੈਸ ਕਰਿਆ ਹੋਇਆ, ਠੀਕ ਹੈ। ਤੇ ਤੁਸੀਂ ਪੌਂਚਿਆਂ ਦਾ ਸੈਂਟਰ ਕਰ ਲੈਣਾ, ਪੌਂਚਿਆਂ ਦਾ ਸੈਂਟਰ ਕਰਕੇ ਤੁਸੀਂ ਉਰੇ ਕੱਟ ਲਾ ਲੈਣਾ ਸੈਂਟਰ 'ਚ, ਠੀਕ ਹੈ। ਤੇ ਇਦਾਂ ਹੀ ਤੁਸੀਂ ਦੂਜੀ ਮੂਹਰੀ ਤੇ ਕਰਨਾ, ਉਹ ਵੀ ਆਪਾਂ ਨੇ ਪ੍ਰੈਸ ਕਰਕੇ ਰੱਖੀ ਹੋਈ ਆ, ਆਹ ਦੇਖੋ, ਠੀਕ ਹੈ। ਪ੍ਰੈਸ ਤੁਸੀਂ ਜ਼ਰੂਰ ਕਰਨੀ ਹੈ ਤਾਂ ਜੋ ਫਿਨਿਸ਼ਿੰਗ ਆ ਜਾਵੇ ਸਲਵਾਰ 'ਚ ਬਿਲਕੁਲ, ਮਤਲਬ ਮੂਹਰੀਆਂ ਤੇ ਫਿਨਿਸ਼ਿੰਗ ਜ਼ਰੂਰੀ ਹੈ ਨਾ ਸਲਵਾਰ ਦੀਆਂ ਤੇ, ਤੇ ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਆਹ ਦੇਖੋ ਉਰੇ ਤੇ ਐਦਾਂ, ਠੀਕ ਹੈ ਜੀ। ਇਹ ਦੋਨਾਂ ਸਾਈਡਾਂ ਤੇ ਤੇ ਕੱਟ ਲਾ ਲਿਆ ਤੇ ਬੁਕਰਮ ਤੇ ਆਪਾਂ ਨੇ ਕੱਟ ਲਾ ਲਿਆ, ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਕੀ ਕਰਨਾ ਹੈ, ਜਿਹੜਾ ਇਹ ਕੱਟ ਹੈ ਆਪਾਂ ਨੇ ਲਾਇਆ, ਇਹ ਕੱਟ ਦੇ ਨਾਲ ਕੱਟ ਮਿਲਾ ਲੈਣਾ, ਠੀਕ ਹੈ ਜੀ। ਇੱਦਾਂ ਰੱਖ ਲਿਆ, ਚਾਹੇ ਤਾਂ ਤੁਸੀਂ ਉਰੇ ਤੋਂ ਸਿਲਾਈ ਸਟਾਰਟ ਕਰ ਦਿਓ, ਚਾਹੇ ਇੱਧਰੋਂ ਸਟਾਰਟ ਕਰ ਦਿਓ, ਠੀਕ ਹੈ। ਚਾਹੇ ਉਰੇ ਤੁਸੀਂ ਪੱਗ ਪਿੰਨ ਲਾ ਕੇ ਵੀ ਕੰਮ, ਮਤਲਬ ਉਧਰੋਂ ਸਿਲਾਈ ਸਟਾਰਟ ਕਰ ਸਕਦੇ ਆ। ਆਹ ਦੇਖੋ ਉਰੇ ਤੋਂ ਬਰੀਕ ਬਖੀਆ ਕਰਕੇ ਸਿਲਾਈ ਲਾਉਣੀ ਹੈ, ਠੀਕ ਹੈ। ਤੇ ਜਿਹੜਾ ਇਹ ਕੱਟ ਦੇ ਨਾਲ ਕੱਟ ਮਿਲਾ ਕੇ ਹੀ ਰੱਖਣਾ ਤੁਸੀਂ, ਠੀਕ ਹੈ। ਇਹਦਾ ਸੈਂਟਰ ਕਰਨਾ ਪੱਲਿਆਂ ਦਾ। ਤੇ ਹਾਂਜੀ, ਹੁਣ ਆਪਾਂ ਨੇ ਸਿਲਾਈ ਲਾਉਣੀ ਸਟਾਰਟ ਕਰਤੀ, ਠੀਕ ਹੈ। ਸਿਲਾਈ ਤੁਸੀਂ ਬਿਲਕੁਲ ਇਦਾਂ ਲਾਉਣੀ ਆ, ਠੀਕ ਹੈ ਜੀ। ਤੇ ਅੱਗੇ ਜਿਹੜੀ ਲਾਉਣੀ ਆ ਇਦਾਂ ਹੀ ਅੱਗੇ ਲਾਉਣੀ ਆ ਤੁਸੀਂ, ਠੀਕ ਹੈ। ਇਹ ਸਿਲਾਈ ਲੱਗ ਗਈ ਆਪਣੀ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਆਪਾਂ ਮੂਹਰੀ ਸਾਈਡ ਤੇ ਕਰ ਦਿੰਦੇ ਹਾਂ। ਤੁਹਾਨੂੰ ਮੈਂ ਇੱਕ ਪੂਰੀ ਤਿਆਰ ਕਰਕੇ ਮੂਹਰੀ ਦਿਖਾਉਣੀ ਆ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਬੁਕਰਮ ਐਨ ਚੰਗੀ ਤਰ੍ਹਾਂ ਸੈੱਟ ਕਰਕੇ ਰੱਖਣੀ ਆ, ਠੀਕ ਹੈ ਜੀ। ਤੇ ਉਰੇ ਤੋਂ ਕਟਾਮਾ ਕੋਲ ਤੋਂ ਸ਼ੁਰੂ ਕਰ ਦੇਣਾ, ਐਦਾਂ ਘੁਮਾ ਲਿਆ, ਤੇ ਇੱਦਾਂ ਤੁਸੀਂ ਕਟਾਮਾਂ ਦੇ ਨਾਲ ਨਾਲ ਮਸ਼ੀਨ ਘੁਮਾਉਣੀ ਹੈ, ਠੀਕ ਹੈ, ਬਿਲਕੁਲ ਸਲੋ ਕਰਕੇ, ਠੀਕ ਹੈ ਜੀ। ਉਰੇ ਸੂਈ ਰੱਖ ਕੇ ਫਿਰ ਤੁਸੀਂ ਪੈਰ ਚੱਕ ਲੈਣਾ, ਫਿਰ ਤੁਸੀਂ ਤੋਂ ਇੱਧਰੋਂ ਇੱਧਰ ਨੂੰ ਘੁਮਾ ਲੈਣਾ। ਬੁਕਰਮ ਦੇ ਉੱਪਰ ਨਹੀਂ ਸਿਲਾਈ ਆਉਣੀ ਚਾਹੀਦੀ ਬਿਲਕੁਲ ਵੀ, ਠੀਕ ਹੈ ਜੀ। ਇਹ ਸਾਰੇ ਤੁਸੀਂ ਕਟਾਮ ਇੱਦਾਂ ਹੀ ਕਰਦਿਆਂ ਨੇ ਜਾਈ ਜਾਣਾ, ਬੁਕਰਮ ਦੇ ਉੱਪਰ ਨਹੀਂ ਮਤਲਬ ਸਿਲਾਈ ਚੜਾਉਣੀ, ਬਸ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਇਹਦੇ ਵਿੱਚ। ਬਸ ਐਵੇਂ ਸਾਰੇ ਕਟਾਮ ਬਣਾ ਕੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਕਿਵੇਂ ਕਰਨਾ ਆਪਾਂ ਨੇ। ਤੇ ਹਾਂਜੀ, ਇਹ ਸਿਲਾਈ ਲੱਗ ਗਈ ਆਪਣੀ ਕਟਾਵਾਂ ਦੇ ਨਾਲ ਨਾਲ ਵਾਲੀ, ਹਨਾ। ਤੇ ਤੁਸੀਂ ਹੁਣ ਇਹਦੀ ਕਟਿੰਗ ਕਿੱਦਾਂ ਕਰਨੀ ਹੈ? ਜੇ ਤਾਂ ਤੁਸੀਂ ਕਟਿੰਗ ਇੱਦਾਂ ਕਰ ਸਕਦੇ ਆ ਤਾਂ ਤੁਸੀਂ ਐਵੇਂ ਵੀ ਕਰ ਸਕਦੇ ਆ, ਹਨਾ। ਤੁਸੀਂ ਸਿਲਾਈ ਦੇਖ ਕੇ ਧਿਆਨ ਨਾਲ ਮਤਲਬ ਜਿਹੜੀ ਕਟਿੰਗ ਕਰਨੀ ਹੈ ਧਿਆਨ ਨਾਲ ਕਰਨੀ ਹੈ। ਜੇ ਤੁਹਾਨੂੰ ਉਰੇ ਨਹੀਂ ਸਮਝ ਲੱਗਦੀ ਤਾਂ ਤੁਸੀਂ ਨਾ ਇੱਦਾਂ ਬੈਕ ਸਾਈਡ ਨੂੰ ਕੱਪੜਾ ਘੁਮਾ ਲੈਣਾ, ਠੀਕ ਹੈ। ਕੱਪੜਾ ਘੁਮਾ ਲਿਆ ਤੇ ਇੱਧਰ ਦੇਖੋ ਤੁਹਾਨੂੰ ਸਿਲਾਈਆਂ ਬਿਲਕੁਲ ਸਹੀ ਸਹੀ ਦਿਖ ਰਹੀਆਂ, ਹਨਾ। ਆਹ ਦੇਖੋ ਸਿਲਾਈਆਂ ਦਿਖ ਰਹੀਆਂ ਨੇ ਵਿੱਚ, ਤੇ ਤੁਸੀਂ ਨਾ ਇੱਦਾਂ ਕੱਟ ਲਾ ਲੈਣੇ ਵਿੱਚ, ਲਾ ਲਿਆ, ਆਹ ਵੀ ਕੱਟ ਲਾ ਲੈਣਾ। ਸਾਰੇ ਕਟਾਵਾਂ 'ਚ ਇੱਦਾਂ ਹੀ ਤੁਸੀਂ ਕੱਟ ਲਾ ਲੈਣੇ ਆ। ਸਿਲਾਈ ਤੋਂ ਪਿੱਛੇ ਰੱਖਣੀ ਹੈ ਕੈਂਚੀ, ਜੇ ਸਿਲਾਈ ਪਰ ਕੈਂਚੀ ਮਤਲਬ ਵੱਜੀ, ਮਤਲਬ ਧਾਗਾ ਕੋਈ ਟਾਂਕਾ ਟੁੱਟ ਗਿਆ ਤਾਂ ਸਾਰੀ ਤੁਹਾਡੀ ਮੂਹਰੀ ਬੇਕਾਰ ਹੋ ਜਾਣੀ ਹੈ, ਠੀਕ ਹੈ ਜੀ। ਆਪਾਂ ਨੇ ਇਹ ਕੱਟ ਲਾ ਲਏ। ਕੱਟ ਲਾਉਣ ਤੋਂ ਬਾਅਦ ਨਾ ਆਪਾਂ ਨੇ ਜਿਹੜੇ ਮਤਲਬ ਆਹ ਦੇਖੋ ਵਾਧੂ ਕੱਪੜਾ ਏ, ਇਹਨੂੰ ਕਟਿੰਗ ਕਰ ਦੇਣਾ, ਕਟਾਵਾਂ ਦੇ ਵਿੱਚੋਂ ਵੀ ਕਟਿੰਗ ਕਰ ਦੇਣਾ ਤਾਂ ਜੋ ਕਟਾਮ ਤੁਹਾਡੇ ਪੂਰੇ ਫਿਨਿਸ਼ਿੰਗ ਵਾਲੇ ਨਿਕਲੇ ਹੋਣ, ਹਨਾ। ਠੀਕ ਹੈ ਜੀ। ਆਹ ਦੇਖੋ ਆਪਾਂ ਨੇ ਇਹ ਕੱਟ ਲਏ ਸਾਰੇ ਤੇ ਉਸ ਤੋਂ ਬਾਅਦ ਆਪਾਂ ਨੇ ਉਰੇ ਤੋਂ ਕਟਾਮ ਕੱਢਣੇ ਆ। ਇੱਦਾਂ ਤੁਸੀਂ ਸਾਰੇ ਕਟਾਮ ਕੱਢ ਲੈਣੇ ਆ। ਕਟਾਮ ਕੱਢਣ ਤੋਂ ਬਾਅਦ ਤੁਸੀਂ ਇਹਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਫਿਨਿਸ਼ਿੰਗ ਨਾਲ ਮਤਲਬ ਕੱਢ ਲੈਣਾ ਕਟਾਮਾਂ ਨੂੰ ਐਨ ਚੰਗੀ ਤਰ੍ਹਾਂ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਵੀ ਫਿਨਿਸ਼ਿੰਗ ਕਿੰਨੀ ਆ, ਤੇ ਮੈਂ ਪ੍ਰੈਸ ਕਰਨ ਤੋਂ ਬਾਅਦ ਤੁਹਾਨੂੰ ਇਹਦੀ ਫਿਨਿਸ਼ਿੰਗ ਦਿਖਾਉਣੀ ਹੈ ਵੀ ਪ੍ਰੈਸ ਕਰਨ ਤੋਂ ਬਾਅਦ ਇਹਨੇ ਕਿੰਨੀ ਸੋਹਣਾ ਮਤਲਬ ਕਟਾਮ ਨਿਕਲੇ ਆਉਣੇ। ਉਸ ਤੋਂ ਬਾਅਦ ਇਹਨੂੰ ਕਿੱਦਾਂ ਕਵਰ ਕਰਨਾ ਇਹ ਮੈਂ ਤੁਹਾਨੂੰ ਸਾਰਾ ਦੱਸੂੰਗੀ ਵੀਡੀਓ 'ਚ, ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਹਾਂਜੀ, ਆਪਾਂ ਨੇ ਨਾ ਕਟਾਮਾਂ ਤੇ ਪ੍ਰੈਸ ਫੇਰ ਲਈ ਚੰਗੀ ਤਰ੍ਹਾਂ, ਠੀਕ ਹੈ। ਦੇਖੋ ਫਿਨਿਸ਼ਿੰਗ ਕਿੰਨੀ ਵਧੀਆ ਆਈ ਆ, ਠੀਕ ਹੈ। ਤੇ ਹੁਣ ਪਤਾ ਆਪਾਂ ਨੇ ਕੀ ਕਰਨਾ ਹੈ? ਹੁਣ ਆਪਾਂ ਨੇ ਜਿਹੜੀ ਸਿਲਾਈ ਲਾਉਣੀ ਆ, ਸਭ ਤੋਂ ਪਹਿਲਾਂ ਸਿਲਾਈ ਕਿਹੜੀ ਲਾਉਣੀ ਹੈ ਤੁਸੀਂ? ਤੁਸੀਂ ਸਿਲਾਈ ਲਾਉਣੀ ਹੈ ਇਹ ਵਾਲੀ।
ਠੀਕ ਹੈ ਜੀ, ਇਹ ਵਾਲੀ ਸਿਲਾਈ ਲਾ ਲਈ। ਇਹ ਵਾਲੀ ਸਿਲਾਈ ਲਾਉਣ ਤੋਂ ਬਾਅਦ ਫਿਰ ਤੁਸੀਂ ਇੱਕ ਸਿਲਾਈ ਹੋਰ ਅੱਗੇ ਲਾਉਣੀ ਹੈ ਪੈਰ ਪੈਰ ਦੀ। ਆਹ ਦੇਖੋ ਜੀ, ਹੁਣ ਇਹ ਸਿਲਾਈ ਲਾ ਲਈ ਆਪਾਂ ਨੇ। ਠੀਕ ਹੈ ਜੀ, ਇਹ ਸਿਲਾਈ ਲਾਉਣ ਤੋਂ ਬਾਅਦ ਇੱਕ ਸਿਲਾਈ ਆਪਾਂ ਨੇ ਹੋਰ ਲਾਉਣੀ ਆ, ਉਹ ਹੈਗੀ ਆਪਣੀ ਲਾਸਟ ਵਾਲੀ ਸਿਲਾਈ। ਠੀਕ ਆ, ਜਿਹੜੀ ਆਪਣੀ ਮਤਲਬ ਤੁਸੀਂ ਬੁਕਰਮ ਦਾ ਵੀ ਧਿਆਨ ਰੱਖਣਾ ਵੀ ਬੁਕਰਮ ਤੋਂ ਨੀਚੇ ਵੀ ਸਿਲਾਈ ਨਾ ਹੋਵੇ, ਦੂਰ ਵੀ ਨਾ ਹੋਵੇ, ਉੱਪਰ ਵੀ ਨਾ ਹੋਵੇ, ਨੀਚੇ ਵੀ ਨਾ ਹੋਵੇ। ਠੀਕ ਹੈ, ਤੇ ਤੁਸੀਂ ਕੱਪੜਾ ਬਿਲਕੁਲ ਸੈੱਟ ਰੱਖਣਾ ਤੇ ਜਿਹੜੀ ਪੱਲਿਆਂ ਵਾਲੀ ਸਿਲਾਈ ਹੈ ਇਹ ਬਿਲਕੁਲ ਸਿੱਧੀ ਰੱਖਣੀ ਆ। ਠੀਕ ਹੈ ਜੀ, ਆਹ ਦੇਖੋ ਉਰੇ ਤੋਂ ਤੁਸੀਂ ਸਿਲਾਈ ਐਦਾਂ ਲਾਉਂਦਿਆਂ ਨਹੀਂ ਜਾਣਾ ਤੇ ਤੁਸੀਂ ਹੱਥ ਥੋੜ੍ਹੇ ਜਿਹੇ ਆਪਣੇ ਕੈੜੇ ਕਰਕੇ ਰੱਖਣੇ ਆ ਤਾਂ ਜੋ ਮੂਹਰੀਆਂ ਤੇ ਫਿਨਿਸ਼ਿੰਗ ਪ੍ਰੋਪਰ ਆ ਜਾਵੇ। ਠੀਕ ਹੈ, ਜੇ ਤੁਸੀਂ ਢਿੱਲੇ ਢਿੱਲੇ ਹੱਥ ਰੱਖੋਗੇ ਤਾਂ ਇਹਦੇ ਵਿੱਚ ਐਦਾਂ ਐਦਾਂ ਵਲ ਵੀ ਪੈ ਸਕਦੇ ਆ। ਠੀਕ ਹੈ, ਇਹਨੂੰ ਐਦਾਂ ਕੱਪੜੇ ਨੂੰ ਤਾਣ ਕੇ ਰੱਖਣਾ ਬਿਲਕੁਲ। ਤੇ ਇਹ ਲੱਗ ਗਈਆਂ ਜੀ ਆਪਣੀਆਂ ਤਿੰਨ ਸਲਾਈਆਂ। ਤਿੰਨ ਸਲਾਈਆਂ ਇਹ ਮੇਨ ਨੇ ਪਹਿਲਾਂ, ਉਸ ਤੋਂ ਬਾਅਦ ਆਪਾਂ ਹੁਣ ਲਾਵਾਂਗੇ ਕਟਾਵਾਂ ਤੇ ਸਿਲਾਈ। ਠੀਕ ਆ, ਤੇ ਤੁਸੀਂ ਚਾਹੋ ਤਾਂ ਲਾ ਸਕਦੇ ਆ, ਨਹੀਂ ਲਾਉਣੀ ਤਾਂ ਤੁਹਾਡੀ ਇੱਛਾ ਹੈ। ਠੀਕ ਆ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਲਾ ਸਕਦੇ ਆ, ਲਾਉਣੀ ਆ ਜਾਂ ਨਹੀਂ ਲਾਉਣੀ। ਠੀਕ ਆ, ਕਈ ਨਹੀਂ ਵੀ ਲਾਉਂਦੇ। ਐਨ ਕਿਨਾਰੇ ਕਿਨਾਰੇ ਤੇ ਲਾਉਣੀ ਹੈ ਬਿਲਕੁਲ ਇਹ। ਠੀਕ ਆ, ਫਿਨਿਸ਼ਿੰਗ ਦੇ ਨਾਲ। ਤੇ ਤੁਸੀਂ ਧਿਆਨ ਰੱਖਣਾ ਵੀ ਮਸ਼ੀਨ ਥੱਲੇ ਵੀ ਨਾ ਉਤਰ ਜਾਵੇ। ਠੀਕ ਹੈ ਜੀ, ਤੇ ਆਪਾਂ ਬਣਾਉਣ ਲੱਗੇ ਇਹਦੇ ਤੇ ਪੱਤੀਆਂ। ਠੀਕ ਹੈ, ਪੱਤੀਆਂ ਕਿਵੇਂ ਬਣਨੀਆਂ, ਪਹਿਲਾਂ ਤੁਸੀਂ ਮਸ਼ੀਨ ਅੱਗੇ ਲਿਆਉਣੀ, ਫਿਰ ਤੁਸੀਂ ਬੈਕ ਕਰ ਲੈਣੀ ਤੇ ਐਦਾਂ ਨਾ ਤੁਸੀਂ ਪੱਤੀਆਂ ਬਣਾ ਲੈਣੀਆਂ ਕਟਾਵਾਂ ਦੇ ਵਿੱਚ ਨਾ, ਅੱਗੇ ਪਿੱਛੇ ਮਸ਼ੀਨ ਚਲਾ ਕੇ ਨਾ ਬਿਲਕੁਲ ਵਧੀਆ ਵਧੀਆ ਤਰੀਕੇ ਨਾਲ। ਆ ਦੇਖੋ ਹੁਣ ਤੁਸੀਂ, ਤੇ ਥੋੜ੍ਹਾ ਜਿਹਾ ਮਸ਼ੀਨ ਧਾਗਾ ਤੋੜਨ ਲੱਗ ਗਈ, ਉਹਦੇ ਕਰਕੇ ਮੈਂ ਤੁਹਾਨੂੰ ਨਹੀਂ ਦਿਖਾ ਪਾਈ ਆ ਸਾਰਾ ਕੁਛ। ਤੇ ਆਹ ਦੇਖੋ ਤੁਸੀਂ ਨਾ ਐਦਾਂ ਮਤਲਬ ਪੱਤੀਆਂ ਜਿਹੀਆਂ ਬਣਾ ਲੈਣੀਆਂ ਵਿੱਚ। ਠੀਕ ਹੈ, ਜੇ ਸਕਰੋਲ ਵੀ ਨਹੀਂ ਪੈਂਦੇ ਤਾਂ ਐਵੇਂ ਪੱਤੀਆਂ ਬਣਾ ਲੈਣੀਆਂ ਬਰੀਕ ਬਰੀਕ। ਠੀਕ ਆ, ਉਸ ਤੋਂ ਬਾਅਦ ਤੁਸੀਂ ਅੱਗੇ ਨਾ ਸਾਰੇ ਸਕਰੋਲ ਭਰ ਦੇਣੇ ਇਹਦੇ ਵਿੱਚ। ਤੇ ਆਹ ਦੇਖੋ ਤੁਸੀਂ ਅੱਗੇ ਨਾ ਸਕਰੋਲ ਪਾਉਣੇ ਇਹਦੇ ਵਿੱਚ। ਠੀਕ ਹੈ, ਸਕਰੋਲ ਤੁਸੀਂ ਐਵੇਂ ਪਾਉਣੇ ਆ।
ਤੇ ਹਾਂਜੀ, ਆਪਣੀਆਂ ਨਾ ਇਹ ਹੋ ਗਈਆਂ ਜੀ ਕਟਾਮ ਵਾਲੀ ਮੂਹਰੀ, ਠੀਕ ਹੈ। ਐਵੇਂ ਕਟਾਮ ਵਾਲੀ ਮੂਹਰੀ ਬਣਨੀ। ਅੱਗੇ ਤੁਸੀਂ ਸਕਰੋਲ ਭਰ ਦਿਓ, ਕੋਈ ਵੀ ਡਿਜ਼ਾਈਨਿੰਗ ਕਰਨੀ ਹੈ ਡਿਜ਼ਾਈਨਿੰਗ ਵੀ ਕਰ ਸਕਦੇ ਆ, ਠੀਕ ਹੈ ਜੀ। ਐਵੇਂ ਆਪਣੇ ਕਟਾਮ ਬਣ ਕੇ ਰੈਡੀ ਹੋ ਜਾਣੇ ਆ ਤੇ ਤੁਸੀਂ ਐਵੇਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਕਰ ਸਕਦੇ ਆ ਕੰਮ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।